ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਇਹ ਵੀਡੀਓ ਵੇਖਣ ਵਾਲੇ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਮੈਂ ਤੁਹਾਡਾ ਆਪਣਾ ਛੋਟਾ ਵੱਡਾ ਭਰਾ ਸਿੱਧੂ ਬਾਈ ਬਠਿੰਡੇ ਤੋਂ। ਅੱਜ ਜੋ ਹੁਣ ਅੱਜ ਕੱਲ੍ਹ ਸਮਾਂ ਚੱਲੀ ਜਾਂਦਾ ਦੋਸਤੋ, ਕਿ ਜੰਗ ਦਾ ਮਾਹੌਲ ਚਾਰ ਚੁਫੇਰੇ ਬਣਿਆ ਪਿਆ ਤੇ ਅੱਡੋ ਅੱਡੀ ਆਪਣੇ ਪੰਜਾਬ ਤੇ ਹਮਲੇ ਵੀ ਹੋ ਰਹੇ ਆ ਪਾਕਿਸਤਾਨ ਵੱਲੋਂ, ਤੇ ਫਿਰ ਇੱਧਰੋਂ ਵੀ ਉੱਧਰ ਹੋਈ ਜਾਂਦੇ ਹੈਗੇ। ਦੇਖੀ ਜਾਂਦੇ ਦੋਸਤੋ, ਆਪਾਂ ਕਾਫੀ ਚਿਰ ਹੋ ਗਿਆ ਸੀ ਵੀਡੀਓ ਨਹੀਂ ਪਾਈ ਸੀ ਕੋਈ ਵੀ, ਇੱਧਰ ਆਪਦੇ ਕੰਮਾਂ ਕਾਰਾਂ 'ਚ ਹੀ ਥੋੜ੍ਹਾ ਜਿਹਾ ਇੰਨੇ ਬਿਜੀ ਸੀਗੇ। ਇੱਕ ਕੱਲ੍ਹ ਤੇ ਅੱਜ ਮੰਨ ਲਾ ਵੀ ਹਰੇਕ ਦੇ ਮੋਬਾਈਲ ਤੇ ਵੀਡੀਓ ਆਈ ਜਾਂਦੀ ਹੈ ਕਿ ਮੰਨ ਲਾ ਵੀ ਦੇਖਦੇ ਆ ਵੀ ਲੁਧਿਆਣੇ ਦੇ ਸਟੇਸ਼ਨ ਤੇ ਨਾ ਮੰਨ ਲਾ ਵੀ ਬਈਆਂ ਦਾ ਹੜ੍ਹ ਆ ਗਿਆ। ਤੇ ਉੱਥੇ ਇੱਕ ਪੱਤਰਕਾਰ ਨੇ ਪੁੱਛਿਆ ਵੀ ਆ ਵੀ ਕਹਿੰਦਾ, ਕਿੱਥੇ ਜਾਂਦੇ ਹੋ, ਕੀ ਗੱਲ ਹੋ ਗਈ? ਕਹਿੰਦਾ ਜੀ ਬਿਹਾਰ ਜਾਂਦੇ ਹਾਂ, ਯੂਪੀ ਬਿਹਾਰ, ਪੰਜਾਬ 'ਚ ਖਤਰਾ ਹੈ। ਮੈਂ ਹੁਣ ਇੱਕ ਇੱਥੇ ਗੱਲ ਕਹਿਣਾ ਹੁੰਦਾ ਵੀ ਇੱਥੇ ਕਰਨ ਕੀ ਕੁੜੀ ਦਾ ਸਾਕ ਆਏ ਸੀ ਤੁਸੀਂ ਕਰੋਨਾ ਵੇਲੇ ਤਾਂ ਦੋਸਤੋ, ਮੰਨ ਲਾ ਵੀ ਜੀ ਜਦੋਂ ਵੀ ਪੰਜਾਬ ਤੇ ਕੋਈ ਮਾੜਾ ਸਮਾਂ ਆਉਂਦਾ, ਕਾਲੇ ਬੱਦਲ ਝੁਲਦੇ ਆ ਤੇ ਇਹ ਨਾਲ ਦੀ ਨਾਲ ਅੱਡੀਆਂ ਲਾ ਜਾਂਦੇ ਆ। ਖਾਣ ਪੀਣ ਨੂੰ, ਲੁੱਟਣ ਨੂੰ ਪੰਜਾਬ ਹੈਗਾ, ਤੇ ਜਦੋਂ ਕਿਤੇ ਪੰਜਾਬ ਨੂੰ ਲੋੜ ਹੈ ਉਦੋਂ ਇਹਨਾਂ ਦਾ ਯੂਪੀ ਬਿਹਾਰ ਹੈਗਾ ਗਾ। ਹੁਣ ਮੈਂ ਇੱਕ ਉਹਨਾਂ ਮੇਰੇ ਭਰਾਵਾਂ ਨੂੰ ਕਹਿਣਾ ਚਾਹੁੰਦੇ ਆ ਜੋ ਸ਼ੈਲਰ ਮਾਲਕ ਹੈ, ਭੱਠਾ ਮਾਲਕ ਹੈ, ਫੈਕਟਰੀਆਂ ਵਾਲੇ ਆ, ਵੀ ਬਾਈ ਜੀ ਤੁਸੀਂ ਇੱਕ ਥੋੜ੍ਹੀ ਜਿਹੀ ਚੇਤਾਵਨੀ ਦੇ ਦਿਓ ਯਾਰ, ਵੀ ਜਿਹੜੇ ਅੱਜ ਸਾਡੇ ਸ਼ੈਲਰਾਂ 'ਚੋਂ, ਭੱਠਿਆਂ ਦੇ ਵਿੱਚੋਂ ਬਈਏ ਜਾਂਦੇ ਆ, ਵੀ ਅਸੀਂ ਦੁਬਾਰੇ ਉਹਨਾਂ ਨੂੰ ਭਾਈ ਇੱਥੇ ਕੰਮ ਤੇ ਨਹੀਂ ਰੱਖਦੇ ਗੇ। ਕੰਮ ਦੀ ਪਹਿਲ ਅਸੀਂ ਆਪਦੇ ਪੰਜਾਬੀਆਂ ਨੂੰ ਦੇਵਾਂਗੇ, ਜਿੰਨੀ ਵੱਧ ਤੋਂ ਵੱਧ ਹੋ ਸਕਿਆ। ਦੂਜੀ ਗੱਲ ਇਹ ਕਰਦੇ ਆ, ਜਦੋਂ ਕੋਈ ਮਾੜਾ ਮੋਟਾ ਬੋਲਦਾ ਜਾਂ ਕਰਦਾ ਇਹਨਾਂ ਦੇ ਖਿਲਾਫ, ਤੇ ਕਈ ਬਈਆਂ ਨੂੰ ਆਪਦੀਆਂ ਕੁੜੀਆਂ ਦੇਣ ਤੁਰ ਪੈਂਦੇ ਆ। ਕੋਈ ਇਹਨਾਂ ਨੂੰ ਜਮਾਈ ਬਣਾਉਂਦਾ, ਕੋਈ ਦੋਹਤ ਜਮਾਈ ਬਣਾਉਂਦਾ, ਕੋਈ ਪੋਤ ਜਮਾਈ ਬਣਾਉਂਦਾ। ਵੀ ਹੁਣ ਬੋਲੋ, ਜਵਾਬ ਕਿਉਂ ਨਹੀਂ ਦਿੰਦੇ? ਵੀ ਹੁਣ ਤੁਹਾਡੇ ਭਣੋਈਏ ਕਿਵੇਂ ਲੈ ਲੈ ਕਿੱਟਾਂ ਤੇ ਕਿਵੇਂ ਮੰਨ ਲਾ ਵੀ ਯੂਪੀ ਬਿਹਾਰ ਨੂੰ ਟੱਪ ਗਏ ਹੈਗੇ, ਹੁਣ ਨਹੀਂ ਦੀਂਹਦੇ ਤੁਹਾਨੂੰ? ਅੱਜ ਜੇ ਕੋਈ ਨਹੀਂ ਸ਼ੇਰ ਸੁੱਖ ਨਾਲ ਮੰਨ ਲਾ ਆਪਣੇ ਆਰਮੀ ਫੌਜ ਹੈਗੀ ਆ ਪੰਜਾਬ ਦੀ ਰਾਖੀ ਲਈ, ਪਰ ਪੰਜਾਬ ਦੇ ਨਾਲ ਤਾਂ ਖੜ੍ਹਨ। ਜਦੋਂ ਇੱਥੇ ਠੱਗਾਂ ਠੋਰੀਆਂ ਕਰਨੀਆਂ, ਪੈਸਾ ਕਮਾਉਣਾ ਹੈਗਾ, ਕ੍ਰਾਈਮ ਵਧਾਉਣਾ, ਉਦੋਂ ਤਾਂ ਇਹਨਾਂ ਨੂੰ ਪੰਜਾਬ ਦਿਖ ਜਾਂਦਾ। ਤੇ ਅੱਜ ਹੁਣ ਮੰਨ ਲਾ ਵੀ ਜੇ ਪੰਜਾਬ ਤੇ ਕੋਈ ਮਾੜਾ ਕਾਲੇ ਬੱਦਲ ਛਾਏ ਆ, ਤੇ ਅੱਜ ਇਹਨਾਂ ਨੂੰ ਆਪਦਾ ਯੂਪੀ ਬਿਹਾਰ ਯਾਦ ਆ ਗਿਆ।
ਦੂਜੀ ਗੱਲ, ਜਿਹੜੇ ਗੰਦੇ ਲੀਡਰ ਆ ਰਾਜਨੀਤੀ ਦੇ ਵਿੱਚ ਵੜੇ ਆ, ਆਮ ਘਰਾਂ ਦੇ, ਆਮ ਘਰਾਂ ਦੇ ਕਹਿ ਕਹਿ ਕੇ, ਤੇ ਜਿਨ੍ਹਾਂ ਨੇ ਇਹਨਾਂ ਦੀਆਂ ਵੋਟਾਂ ਬਣਵਾਈਆਂ, ਹੁਣ ਵੀ ਬਣਾਈਆਂ ਜਾਂ ਪਹਿਲਾਂ ਕਿਸੇ ਪੁਰਾਣੇ ਖੱਚਾਂ ਨੇ ਬਣਵਾਈਆਂ, ਉਹਨਾਂ ਨੂੰ ਪੁੱਛੋ ਹੁਣ ਆ ਕੇ ਤੁਹਾਡੇ ਭਣੋਈਏ ਕਿੱਧਰ ਜਾਂਦੇ ਹੈਗੇ? ਕਰੋ ਨਾ ਵਾਰਨਿੰਗ ਦਿਓ ਇਹਨਾਂ ਨੂੰ, ਮੰਨ ਲਾ ਵੀ ਕੋਈ ਵੀਡੀਓ ਜਾਂ ਅਖਬਾਰ 'ਚ ਸੰਦੇਸ਼ ਦਿਓ ਵੀ ਜਿਹੜਾ ਹੁਣ ਭਈਆ ਆਹ ਦਿਨਾਂ ਦੇ ਵਿੱਚ ਆਪਦੇ ਯੂਪੀ ਬਿਹਾਰ ਜਾ ਵੜਿਆ, ਉਹਦੀ ਵੋਟ ਕੱਟੀ ਜਾਊਗੀ, ਉਹਦਾ ਆਧਾਰ ਕਾਰਡ ਨਹੀਂ ਦੁਬਾਰੇ ਬਣੂਗਾ। ਕਿ ਬਸ ਸਿਰਫ ਇਹਨਾਂ ਨੂੰ ਆਪਦੇ ਵੋਟ ਦਾ ਹੀ ਆ ਯਾਰ, ਵੀ ਵੋਟ ਦੀ ਕੀ ਆ, ਪੰਜਾਬ ਦਾ ਕੁਛ ਨਹੀਂ ਇਹ। ਭੈਣ ਚੋ ਖਾਂਦੇ ਪੰਜਾਬ ਦਾ, ਰਹਿੰਦੇ ਪੰਜਾਬ 'ਚੋਂ ਤੁਸੀਂ ਤੇ ਗੁਲਾਮੀ ਭਈਆਂ ਦੀ ਕਰਨ ਲੱਗ ਗਏ। ਅੱਛਾ ਦੋਸਤੋ, ਬਸ ਇੰਨਾ ਕੁ ਵਿਚਾਰ ਮਨ 'ਚ ਆਇਆ ਵੀ ਤੁਹਾਡੇ ਨਾਲ ਸਾਂਝਾ ਕੀਤਾ। ਜੇ ਤੁਹਾਨੂੰ ਵੀਡੀਓ ਵਧੀਆ ਚੰਗੀ ਲੱਗੇ ਤਾਂ ਅੱਗੇ ਲਾਈਕ ਸ਼ੇਅਰ ਜ਼ਰੂਰ ਕਰਿਓ। ਇੰਨਾ ਕੁ ਮਨ 'ਚ ਆਇਆ ਸੀ ਵੀ ਅੱਜ ਯਾਰ ਪੰਜਾਬ ਤੇ ਕੋਈ ਕਾਲੇ ਬੱਦਲ ਝੁਲਦਾ ਤੇ ਇਹ ਭਈਏ ਚੱਕਦੇ ਆ ਕਿੱਟਾਂ, ਨਾਲ ਦੀ ਨਾਲ ਭੱਜ ਲੈਂਦੇ ਹੈਗੇ। ਸਰਕਾਰਾਂ ਨੂੰ ਵੀ ਚਾਹੀਦੀ ਆ ਕੋਈ ਇਹਨਾਂ ਦੇ ਵੀ ਉਹ ਵੀ ਜਿਹੜੇ ਹੁਣ ਜਾਈ ਜਾਂਦੇ ਆ ਜਾਂ ਇਹਨਾਂ ਦੇ ਆਉਣ ਵੇਲੇ ਟਿਕਟ ਇਹਨਾਂ ਨਾਲ ਉਹ ਵੰਡ ਦੇਣ ਜਾਂ ਕੋਈ ਹੋਰ ਵੀ ਇਹਨਾਂ ਦੇ ਮਾੜੀ ਮੋਟੀ ਸੰਗਲੀ ਕਸੀ ਜਾਵੇ। ਅੱਛਾ ਦੋਸਤੋ, ਇੰਨੀਆਂ ਗੱਲਾਂ ਕਹਿੰਦਾ ਤੁਹਾਡਾ ਆਪਣਾ ਸਿੱਧੂ ਬਾਈ ਬਠਿੰਡੇ ਤੋਂ। ਜਿਉਂਦੇ ਵਸਦੇ ਰਹੋ, ਚੜ੍ਹਦੀ ਕਲਾ 'ਚ ਰਹੋ। ਵਾਹਿਗੁਰੂ ਪੰਜਾਬ ਨੂੰ ਹਮੇਸ਼ਾ ਜਿੰਦਾਬਾਦ ਹੈ, ਜਿੰਦਾਬਾਦ ਰਹੂਗਾ। ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਪੰਜਾਬ ਤੇ, ਪੰਜਾਬ ਤੇ ਕਦੇ ਮੰਨ ਲਾ ਵੀ ਮਾੜਾ ਸਮਾਂ ਨਹੀਂ ਆ ਸਕਦਾ। ਆਉਂਦੇ ਜਾਂਦੇ ਰਹਿਣਗੇ ਤੇ ਹਮੇਸ਼ਾ ਹੀ ਪੰਜਾਬ ਦਾ ਝੰਡਾ ਬੁਲੰਦੀਆਂ ਤੇ ਛੂਹੂਗਾ। ਇੰਨੀਆਂ ਗੱਲਾਂ ਕਹਿੰਦਾ ਹੋਇਆ ਦੋਸਤੋ, ਜੇ ਕੋਈ ਕਿਸੇ ਨੂੰ ਕੋਈ ਮਾੜੀ ਮੋਟੀ ਗਲਤੀ ਗੱਲ ਤੋਂ ਲੱਗੀ ਤਾਂ ਮਾਫੀ ਚਾਹੁੰਦੇ ਆ।